ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਦਿਖਾ ਅੱਗੇ ਫਿਰ ਆਪਾਂ। ਚੰਗਾ ਚੰਗਾ। ਆਪਾਂ ਜਾ ਵੜੇ ਸੀਗੇ ਅੱਜ ਕਾਲਜ ਤੇ ਲਾਈਟ ਹੈ ਨਹੀਂ ਗੀ ਅੱਜ, ਤੇ ਮੌਸਮ ਵੀ ਖਰਾਬ ਹੋਇਆ ਪਿਆ ਹੈਗਾ। ਕਣਕਾਂ ਵੀ ਉੱਧਰੋਂ ਪੱਕੀਆਂ ਪਈਆਂ ਤੇ ਬੱਦਲਵਾਈ ਵੀ ਹੋਈ ਪਈ ਆ, ਤੇ ਔਖਾ ਹੀ ਆ ਹੁਣ ਕਿਰਾਂ, ਕਿਉਂਕਿ ਕਣਕਾਂ ਪੱਕੀਆਂ ਪਈਆਂ ਹੁਣ ਖਰਾਬ ਹੋਣ ਦਾ ਡਰ ਹੈਗਾ। ਮਿਹਰ ਕਰੇ ਵਾਹਿਗੁਰੂ ਤੇ ਨਾ ਹੀ ਆਵੇ, ਬਚਤ ਰਹੇ। ਤੇ ਅੱਜ ਆਏ ਸੀਗੇ ਬੰਦੇ ਟਾਇਲ ਲਾਉਣ ਵਾਲੇ, ਤੇ ਆਹ Epoxy ਭਰੀ ਹੈਗੀ, ਇਹ ਦੇਖਦੇ ਹਾਂ ਆਪਾਂ ਫਿਰ ਕਿਤੋਂ ਕਮੀ ਤਾਂ ਨਹੀਂ ਰਹੀ। ਤੇ ਇਹ ਬਰਾਊਨ ਆ, ਇੱਥੋਂ ਪਤਾ ਲੱਗਦਾ ਇੱਧਰ ਚਾਨਣਾ ਆਹ ਚੀਜ਼ ਆ। ਇਹ ਸਾਫ ਸਫਾਈ ਕਰਕੇ ਤੇ ਅੱਜ ਭਰਤੀ ਆ, ਸੋਹਣੀ ਲੱਗਦੀ ਹੈ ਟਾਇਲ ਐ। ਜੇ ਜੋੜ ਕੇ ਲਾਉਂਦੇ ਫਿਰ ਹੋਰ ਹੀ ਲੱਗਣੀ ਸੀ। ਦੱਸੋ ਹੁਣ ਫਿਰ, ਹੁਣ ਆਹ ਕਮਰਾ ਰੈਡੀ ਹੋ ਗਿਆ, ਕੋਈ ਕਮੀ ਇਹ 'ਚ ਹੋਵੇ ਤਾਂ ਕਮੈਂਟ ਕਰ ਦਿਓ। ਇਹ 'ਚ ਰੈਡੀ ਹੋ ਗਿਆ ਇਹ ਕਮਰਾ, ਪਾਸੇ 'ਤੇ ਵੀ ਲੱਗ ਗਈ, ਸਕਾਰਟਿੰਗ ਵੀ ਲੱਗ ਗਈ ਸੀ, ਕੱਲ੍ਹ ਹੀ ਲੱਗ ਗਈ ਸੀ, ਤੇ ਅੱਜ Epoxy ਭਰਤੀ ਹੈ ਇਹ 'ਚ। ਤੇ ਆਹ ਲੌਬੀ 'ਚ ਵੀ ਭਰਤੀ ਤੇ ਰਸੋਈ 'ਚ ਵੀ। ਤੇ ਇੱਧਰ ਬੈੱਡਰੂਮ 'ਚ ਵੀ ਭਰੀ ਪਈ ਆ। ਸੈੱਟ ਆ। ਨਿਗਾਹ ਜੀ ਮਾਰ ਲਈਏ ਮਾੜੀ ਜਿਹੀ, ਕਈ ਵਾਰੀ ਕੋਈ ਵਿੱਥ ਰਹਿ ਰੂ ਜਾਂਦੀ ਹੁੰਦੀ ਹੈਗੀ, ਮੌਕੇ 'ਤੇ ਨਹੀਂ ਪਤਾ ਲੱਗਦਾ, ਤੇ ਤਾਂ ਕਰਕੇ ਚੈੱਕ ਕਰਨਾ ਜ਼ਰੂਰੀ ਆ। ਇੱਧਰ ਆਹ ਲੱਕੜ ਵਾਲਾ ਪਿਆ ਹਜੇ, ਡਰਾਇੰਗ ਰੂਮ ਪਿਆ ਹੈਗਾ ਇੱਧਰ। ਹੋਰ ਤਾਂ ਆਹ ਵੀ ਇੱਧਰ ਸਟੋਰ ਵੀ ਰਹਿੰਦਾ ਹਜੇ, ਕਿਉਂਕਿ ਇੱਧਰ ਹਜੇ ਆਹ ਲਾਉਣ ਵਾਲੀਆਂ ਪਈਆਂ ਟਾਈਲਾਂ ਕੁਛ ਨਾ ਕੁਛ। ਇਹ ਲਿਆਂਦੀਆਂ ਪਈਆਂ ਛੇ ਕੁ ਟਾਈਲਾਂ ਅਤੇ ਉਹ ਲਾਉਣ ਵਾਲੀਆਂ ਰਹਿੰਦੀਆਂ। ਅੱਜ ਲਾਈਟ ਨਹੀਂ ਹੈਗੀ ਸੁਬਾਹ ਦੀ, ਮੌਸਮ ਖਰਾਬ ਕਰਕੇ, ਤਾਂ ਕਰਕੇ ਲਾਈਟ ਗਈ ਵੀ ਆ। ਤਾਂ ਕਰਕੇ ਬੰਦੇ ਆਏ ਸੀਗੇ ਤੜਕੇ, ਉਹ ਇੰਨਾ ਕੁ ਕੰਮ Epoxy ਭਰਨ ਦਾ ਸਾਫ਼ ਸਫਾਈ ਕਰਕੇ ਅਤੇ Epoxy ਭਰਤੀ, ਜਿੰਨੀ ਕੁ ਟਾਇਲ ਲੱਗੀ ਵੀ ਸੀਗੀ ਉਨਾ ਕੁ ਭਰਤਾ ਗਾ। ਅਤੇ ਉਦੋਂ ਬਾਅਦ ਉਹ ਵੀ ਲਾਈਟ ਨਹੀਂ ਨਾ ਹੋਣ ਕਰਕੇ ਉਹ ਆਂਹਦੇ ਦਿਹਾੜੀ ਪੈਂਦੀ ਹੈਗੀ ਅਤੇ ਵੀ ਮੈਂ ਬੈਠ ਕੇ ਹੀ ਕਰਨਾ, ਅਤੇ ਉਹ ਵੀ ਗਏ ਫਿਰ ਬੰਦੇ ਟਾਈਮ ਨਾਲ ਹੀ ਦੋ ਵਜੇ। ਆਹ ਬਾਹਰ ਨਹੀਂ ਹਜੇ ਪੋਰਚ 'ਚ ਭਰੀ। ਬਾਕੀ ਇੱਧਰ ਰਸੋਈ ਦਾ ਕੰਮ ਵੀ ਹਜੇ ਰਹਿੰਦਾ, ਇਹ ਵੀ ਇੱਕ ਕੰਧ ਹੀ ਲਾਈ ਹੈ ਹਜੇ, ਉਦੋਂ ਬਾਅਦ ਚਾਲ ਜਿਹੀ ਬਣੀ ਨਹੀਂ ਇੱਧਰ ਵੀ। ਇੱਥੋਂ ਵੀ ਕਟਿੰਗ ਕੁਟਿੰਗ ਰਹਿੰਦੀ ਹੈ ਹਜੇ। ਇੱਥੇ ਆਪਣੇ ਆਹ ਸੀਨਰੀ ਦੇ ਥੱਲੇ ਸੀਗਾ ਬੋਰਡ, ਉਹ ਲਾਇਆ ਸੀਗਾ ਮਿਕਸੀ ਮੁਕਸੀ ਵਾਸਤੇ ਅਤੇ ਚੁੱਲ੍ਹੇ ਵਾਸਤੇ, ਬਿਜਲੀ ਵਾਲੇ ਵਾਸਤੇ। ਹੁਣ ਸੀਨਰੀ ਉਹ ਨਹੀਂ ਕਰ ਸਕਦੇ, ਸੀਨਰੀ ਨਾ ਤਾਂ ਇੱਧਰ ਲੱਗਦੀ ਹੈ ਕਿਉਂਕਿ ਇੱਧਰ ਵਿੰਡੋ ਆ ਗਈ, ਅਤੇ ਲੱਗਣੀ ਸੀਨ ਸੀਨਰੀ ਵਿਚਾਲੇ ਸੀ, ਨਾ ਪਾਸੇ ਲਾ ਸਕਦੇ ਹਾਂ ਕੰਧ ਦੇ, ਤਾਂ ਕਰਕੇ ਫਿਰ ਬੋਰਡ ਆਪਾਂ ਉੱਥੋਂ ਕੱਢਤਾ, ਬੋਰਡ ਕਰਤਾ ਬੰਦ। ਅਤੇ ਹੁਣ ਬੋਰਡ ਇੱਥੇ ਲਾਵਾਂਗੇ। ਆਵੇ ਨਿਸ਼ਾਨੀ ਲਾਈ ਪਈ ਹੈ, ਇਹ ਪਾਈਪ ਦੇਖ ਲਈ ਸੀਗੀ, ਹੁਣ ਬੋਰਡ ਇੱਥੇ ਲਾਵਾਂਗੇ ਮਗਰੋਂ। ਪਤਾ ਨਹੀਂ ਕਿਵੇਂ ਹੋ ਗਿਆ ਇਹ, ਧਿਆਨ 'ਚ ਹੀ ਨਹੀਂ ਰਿਹਾ ਇਹ ਚੀਜ਼, ਨਹੀਂ ਬੋਰਡ ਉਹਦੇ ਪਾਸੇ ਕਰ ਦਿੰਦੇ। ਸਕਾਟਿੰਗ ਛੇ ਛੇ ਇੰਚੀ ਸਕਾਟਿੰਗ ਲਾਈ ਆ, ਊਂ ਵੈਸੇ ਚਾਰ ਇੰਚੀ ਵੀ ਲੱਗ ਜਾਂਦੀ ਹੁੰਦੀ ਹੈ, ਪਰ ਆਪਾਂ ਛੇ ਇੰਚੀ ਲਾਤੀ, ਵੱਧ ਹੀ ਲਾਤੀ। ਆਹ ਡਿਜ਼ਾਈਨ ਆ ਜਿਹੜਾ ਬਾਥਰੂਮ ਦਾ ਲਿਆਂਦਾ ਸੀ ਆਪਾਂ, ਆਹ ਤਾਂ ਤੱਕ ਸੱਤ ਫੁੱਟ ਲਾਤਾ। ਆਹ ਚੀਜ਼ ਆ। ਇੱਧਰ ਲੱਗਣਾ ਵਾਸ਼ ਬੇਸਿਨ, ਕੱਲ੍ਹ ਵੀ ਦਿਖਾਇਆ ਸੀ। ਲੱਕੜ ਲਿਆਂਦੀ ਪਈ ਹੈ, ਇਹ ਸਿੱਧੇ ਥਾਂ 'ਚ ਰੱਖੀ ਹੈ, ਅੰਦਰ ਤਾਂ ਰੱਖੀ ਹੈ, ਇੱਕ ਤਾਂ ਛਾਵੇਂ ਰੱਖਣੀ ਹੈ ਇਹ, ਇੱਕ ਜਮਾਂ ਸਟੇਟ ਰੱਖਣੀ ਹੈ ਸਿੱਧੀ। ਇਹ ਇੱਕ ਹੈਗੀ ਆ ਜੰਮੂ ਕੈਲ, ਇੱਕ ਪੜਤਲ। ਜੰਮੂ ਕੈਲ ਆਹ ਉਤਲੀ, ਆਹ ਜਿਹੜਾ ਫੱਟਾ ਇਹ ਜੰਮੂ ਕੈਲ ਦਾ, ਆਹ ਪੜਤਲ ਆ ਜਿਹੜੀ ਚੀਰੀ ਵੀ ਹੈ। ਇਹਦਾ ਕੰਮ ਵਾਹਵਾ ਗਾ, ਮੈਂ ਤਾਂ ਆਖਿਆ ਕਿਤੇ ਥੋੜ੍ਹਾ ਹੀ ਇਹਦਾ ਕੰਮ, ਇਹਦਾ ਹੈਗਾ ਦਸ ਪੰਦਰਾਂ ਦਿਨਾਂ ਦਾ ਕੰਮ ਹੈਗਾ ਜੋੜੀਆਂ ਦਾ। ਅਤੇ ਜਿਹੜਾ ਬਿਜਲੀ ਫਿੱਟ ਕਰਨ ਦਾ ਕੰਮ ਆ ਉਹ ਤਾਂ ਪੰਜ ਕੁ ਦਿਨਾਂ ਦਾ ਕੰਮ ਹੀ ਮੰਨ ਕੇ ਚੱਲ ਗਏ।
ਹਜੇ ਆਹ ਚੇਪੀਆਂ ਚੂਪੀਆਂ ਆਈਆਂ ਵੀ ਲਾਹੁਣ ਵਾਲੀਆਂ ਪਈਆਂ, ਇਹ ਵੀ ਇੱਕ ਦਿਨ ਲਾਉਣੇ ਆ ਡਿਊਟੀ ਅਤੇ ਇਹ ਵੀ ਲਾਹੁਣੇ ਆਗੇ, ਸਾਫ਼ ਸਫਾਈ ਕਰ ਦਿਆਂਗੇ। ਜਦੋਂ ਸਾਰੀ ਇਹ ਨਿਬੜ ਗਿਆ ਕੰਮ ਇਹਦਾ ਟਾਇਲ ਲਾਉਣ ਦਾ, ਉਦੋਂ ਬਾਅਦ ਧੋ ਦਿਆਂਗੇ ਇਹਨੂੰ। ਧੋ ਕੇ ਇੱਕ ਵਾਰੀ ਕੰਧਾਂ ਕੁੰਧਾਂ 'ਤੇ ਮਾਰ ਦਿਆਂਗੇ। ਆਹ ਜਿੰਨਾ ਵੀ ਸੋਰਾ ਸੂਰਾ ਜਿਹਾ ਆ ਗਿਆ, ਟੂਟੀ ਦਾ ਪਾਣੀ ਮਾਰ ਦਿਆਂਗੇ ਅਤੇ ਲਹਿ ਜੂਗਾ ਸਾਰਾ। ਉਦੋਂ ਬਾਅਦ ਫਿਰ ਰੱਖਾਂਗੇ ਸਮਾਨ। ਸਮਾਨ ਆਪਣਾ ਕਿਸੇ ਦੇ ਘਰੇ ਵੀ ਰੱਖਿਆ ਵਾ ਅੱਧਾ ਅਤੇ ਅੱਧਾ ਆਪਣੇ ਘਰੇ ਆਪਦੀ ਪਿਆ ਅਤੇ ਉਹ ਟਿਕਾ ਦਾਂਗੇ। ਦੋ ਕਮਰੇ ਤਾਂ ਸਮਝ ਲਓ ਤਿਆਰ ਹੋ ਹੀ ਗਏ। ਇੱਥੇ ਦੇਖਾਂਗੇ ਵੀ ਸਮਾਨ ਜਿਹੜਾ ਰੱਖਣ ਵਾਲਾ ਹੋਇਆ ਉਹ ਰੱਖਿਆ ਕਰਾਂਗੇ, ਰੱਖਦੇ ਹਾਂ ਰੱਖ ਦਿਆਂਗੇ। ਕੱਪ ਬੋਰਡ ਹਜੇ ਆਪਾਂ ਬਣਾਉਂਦੇ ਨਹੀਂ, ਉਹ ਜਗ੍ਹਾ ਛੱਡ ਲਈ ਸੀਗੀ ਕੱਪ ਬੋਰਡ ਦੀ ਦੋ ਦੋ ਫੁੱਟ ਇਹਨੂੰ ਇਹ ਹੋਊਗਾ ਸੱਤ ਫੁੱਟ ਹੋਊਗਾ ਇਹਨੂੰ ਚੌੜਾਈ 'ਚ। ਇੱਥੇ ਨਹੀਂ ਭਰ ਕੇ ਗਏ ਇੱਥੇ ਕਿ ਮਿੱਟੀ ਪੈਂਦੀ ਆ।
ਨਹੀਂ, ਉਹ ਆਂਦੇ ਨਾ ਤੜਕੇ ਸਵੇਰੇ ਲੱਕੜ ਚੱਕ ਕੇ ਉਹ ਲੰਮੇ ਕਮਰੇ 'ਚ।
ਉਹ ਤਾਂ ਤਿਆਰ ਹੋ ਹੀ ਗਏ ਦੋ ਕਮਰੇ, ਉਹ ਤਾਂ ਦੋ ਕਮਰੇ ਤਿਆਰ ਹੋ ਗਏ।
ਦੋ ਘਰ ਸਾਰੇ ਹੋ ਗਏ, ਤਿੰਨ ਹੋ ਗਏ, ਚੌਥੀ ਆ ਹੋ ਗਈ, ਰਸੋਈ ਵੀ ਹੋ ਗਈ।
ਨਹੀਂ, ਉਹਨਾਂ 'ਚ ਤਾਂ ਆਪਾਂ ਸਮਾਨ ਸਮੂਨ ਰੱਖ ਸਕਦੇ ਹਾਂ ਹੁਣ ਜੇ ਰੱਖਣਾ ਹਜੇ ਤਾਂ, ਪਰ ਧੋ ਧਵਾਈ ਵੀ ਕਰਨੀ ਹੈ ਨਾ।
ਹੈ ਤਾਂ ਜੋੜੀ ਰੱਖੀ ਵੀ ਨਹੀਂ ਰਾਤ ਕਰਦਾ ਉਹ ਆਏ ਨੂੰ ਜੋੜੀਆਂ ਲਾਉਣੀਆਂ ਫਿਰ ਵੀ ਦੂਏ ਦਾ ਆਊ।
ਇੱਕ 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 ਵਾਰੀ ਤਾਂ ਧੋ ਦਿਆਂਗੇ ਸਮ ਆਹ ਹੈਂ
ਆ ਲਾਉਣਾ ਸਾਡੀ ਲਾਈਟ ਆਈ ਕਰਕੇ
ਜਮੀ ਨਹੀਂ ਆਈ ਲਾਈਟ ਅੱਜ।
ਆਈ ਮੈਂ ਸੋਨਾ ਆਉਂਦਾ ਤਾਂ ਜੋ ਉਹ ਘਰੇ ਆ ਕੇ ਵੜ ਕੇ ਤੋੜ ਉਹਨੇ ਪਰ ਕਿਹਾ ਲੱਕੜ ਚੱਕ ਕੇ ਆ ਲੰਮੇ ਕਮਰੇ 'ਚ ਲਾ ਦੇ।
ਹੂੰ। ਦੋ ਕੁ ਦਿਨ ਲੱਗ ਜਾਣਗੇ ਹਜੇ ਹੈ ਨਾ, ਹੋਰ ਤਿੰਨ।
ਉਹ ਆਇਆ ਨਾ
ਇੱਥੇ ਲਾਉਣ ਵਾਲੀ ਲਾਈਟ ਵੀ ਲਿਆਂਦੀ ਹੈ, ਉਹ ਕੱਲ੍ਹ ਦਿਖਾਇਆ ਸੀਗਾ ਸਟੋਨ ਟਾਈਲ। ਪੌੜੀਆਂ 'ਤੇ ਆਪਾਂ ਹਜੇ ਲਾਉਂਦੇ ਨਹੀਂ, ਇਹ ਮਗਰੋਂ ਦੇਖਾਂਗੇ ਕਿਤੇ, ਹਜੇ ਨਹੀਂ ਕੇਰਾਂ ਨਹੀਂ ਲਾਉਂਦੇ, ਕਿਉਂਕਿ ਵੀਹ ਪੱਚੀ ਹਜ਼ਾਰ ਰੁਪਈਆ ਖਰਚਾ ਆ ਜਾਊਗਾ ਇਹਨਾਂ 'ਤੇ।
ਆ ਘੋੜੀਆਂ ਆ ਲੈ ਸਾਰੇ ਭਰਨਾ ਉਹ ਯਾਦ ਕਰਾ ਕੇ ਸਾਨੂੰ ਦੱਸੀ ਜਾਇਓ।
ਇਹ ਤਾਂ ਹਜੇ ਭਰਨਾ ਗਾ ਤਾਂ ਸੀਮੈਂਟ।
ਤੇ ਸਾਰੀ ਮੱਟੀ ਦੀ ਸਾਰੇ ਸਾਰੇ
ਕੋਈ ਨਹੀਂ, ਕੋਲ ਹੀ ਆਪਾਂ। ਆਹ
ਅੱਜ ਲੈਂਦੀਆਂ ਸਾਢੇ ਚਾਰ ਸੌ ਦੀਆਂ ਫੇਰ।
ਆ ਹੋਰ ਲਿਆਂਦੀਆਂ ਅੱਜ ਕੀ ਹੈ ਇਹ?
ਹੋਰ ਅੱਜ ਦੇ ਸਾਢੇ ਚਾਰ ਸੌ ਦੀਆਂ ਆਹ ਧੋਣ ਵਾਸਤੇ ਤੇ ਆਹ ਨਾਲ ਗਿਆ ਭਈਆ।
ਅੱਛਾ, ਧੋਣ ਵਾਲਾ ਕਲੀਨਰ ਆ ਇਹ।
ਹੈਂ, ਪਤਾ ਨਹੀਂ ਕੀ।
ਆ ਧੋਣ ਵਾਲੀਆਂ ਡੈਡੀ।
ਮੈਂ ਡੈਡੀ ਨਾਲ ਗਿਆ।
ਡੂਢ ਸੌ ਦੀ ਇੱਕ ਹੈ।
ਸਾਢੇ ਚਾਰ ਸੌ।
ਡੇਢ ਲੱਗੀ ਹੈ।
ਇੱਕ ਅੱਧੇ ਦਾ ਹੋਰ ਲੱਗ ਜੇ।
ਅੱਧੀ ਦਾ ਹਿਸਾਬ ਇੱਕ ਮੁਲਕ ਦੇ ਮੁਲਕ।
ਆ ਬਸ ਬਹੁਤ ਆ।
ਬਹੁਤ ਬਹੁਤ ਉਹ ਨੇ ਇਹਦੇ ਉੱਤੇ ਪੈਰ ਨਾ ਧਰੋ, ਪਲੇਟ ਦੇ ਵਿੱਚ ਧਰੋ।
ਧਰੇ ਹੀ ਨਹੀਂ ਆਪਾਂ ਤਾਂ ਉੱਤੇ।
ਗਿੱਲਾ ਹੈ, ਲੈ ਜੂ।
ਵਿਚਾਲੇ ਵਿਚਾਲੇ।
ਵਿਚਾਲੇ ਵਿਚਾਲੇ ਧਰੇ। ਹੁਣ ਤਾਂ ਨਹੀਂ ਕੋਈ ਖੜਕਦੀ ਖੁੜਕਦੀ ਟਾਇਲ ਆ?
ਤੜਕੇ ਲੱਕੜ ਚੱਕ ਕੇ ਇੱਥੇ ਰੱਖ ਦੇਈਂ।
ਕਿੱਥੇ? ਇੱਥੇ
ਇੱਥੇ ਜਾਂ ਉਧਰ ਰੱਖ ਦੇ ਪਰਲੇ।
ਰੱਖ ਦਿਆਂਗੇ। ਚਲੋ ਠੀਕ ਆ ਜੀ, ਇਹੀ ਆਪਣੀ ਅੱਜ ਦੀ ਵੀਡੀਓ ਸੀਗੀ ਅਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।